ਭੈਣ ਜੀ, ਉਦੋਂ ਮੈਂ ਆਈ ਨਹੀਂ ਤੁਹਾਡੇ ਘਰ, ਤੁਹਾਨੂੰ ਆਪਣਾ ਨੰਬਰ ਵੀ ਦੇ ਕੇ ਆਏ। ਹਾਂਜੀ ਹਾਂਜੀ, ਠੀਕ ਹੈ। ਤੇ ਫਿਰ ਕੀ ਕੀਤੀ ਤੁਸੀਂ ਸਲਾਹ? ਮੈਂ ਸਗੋਂ ਫੋਨ ਉਡੀਕਣ ਡਈ ਹਾਂ, ਮੈਂ ਕਿਹਾ ਚੱਲ ਆਪੇ ਲਾਉਣਗੇ। ਅੱਛਾ ਠੀਕ ਆ ਫਿਰ। ਤੇ ਕੋਈ ਨਹੀਂ, ਤੁਸੀਂ ਇੱਕ ਦੋਵਾਂ ਦਿਨਾਂ ਨੂੰ ਕਿਉਂ ਆਉਣਾ, ਤੁਸੀਂ ਸਗੋਂ ਅੱਜ ਹੀ ਆ ਜਾਓ। ਪਤਾ ਕੀ ਗੱਲ ਆ, ਕਣਕ ਵੱਢਣ ਵਾਲੀ ਆ ਸਾਡੀ ਵੀ, ਫਿਰ ਨਾ ਲਾਗੇ ਆਈ ਆ ਕੰਪੈਨ, ਤੇ ਸਾਡੇ ਦਿਲ 'ਚ ਵੀ ਹੁਣ ਜਦੋਂ ਸਾਰਿਆਂ ਨੇ ਲਾਗੇ ਕਣਕ ਵੱਢੀ ਗਈ ਨਾ, ਤੇ ਨਾਲ ਲੱਗਦੀ ਹੁਣ ਅਸੀਂ ਵੀ ਆਪਣੀ ਵਢਾ ਲਈਏ। ਬਦਲ ਕਣੀ ਦਾ ਨਹੀਂ ਪਤਾ, ਝੱਟ ਤੇ ਬੱਦਲ ਆ ਜਾਂਦਾ। ਕੋਈ ਗੱਲ ਹੀ ਨਹੀਂ ਭੈਣ ਜੀ, ਤੁਸੀਂ ਭਾਵੇਂ ਅੱਜ ਹੀ ਆ ਜਾਓ। ਹਾਂਜੀ ਹਾਂਜੀ, ਚਲੋ ਕੋਈ ਨਹੀਂ, ਆਪਾਂ ਉਡੀਕ ਰੱਖਾਂਗੇ ਫਿਰ ਤੁਹਾਡੀ ਅੱਜ। ਠੀਕ ਆ ਠੀਕ ਆ, ਚਲੋ ਕੋਈ ਨਹੀਂ ਕੋਈ ਨਹੀਂ, ਆਓ, ਕੋਈ ਨਹੀਂ, ਕੋਈ ਗੱਲ ਹੀ ਨਹੀਂ, ਤੁਹਾਡਾ ਘਰ ਭਾਵੇਂ ਦਿਨੇ ਆਓ ਭਾਵੇਂ ਰਾਤ ਆਓ। ਠੀਕ ਹੈ ਠੀਕ ਹੈ, ਚਲੋ ਫਿਰ ਠੀਕ, ਸਤਿ ਸ਼੍ਰੀ ਅਕਾਲ ਭੈਣ ਜੀ। Okay okay okay. ਲੈ ਬਣ ਗਈ ਗੱਲ, ਜਿਹੜੀ ਆਂਦੇ ਕਿਸੇ ਦੇ ਢਿੱਡ 'ਚ ਰੀਝ ਹੋਵੇ ਨਾ, ਉਹ ਪੂਰੀ ਹੋ ਜੇ ਨਾ ਤੇ ਸਾਰਾ ਕੁਝ ਮਿਲ ਜਾਂਦਾ ਵਾ। ਚੱਲ ਉੱਦਾਂ ਇਹ ਵੀ ਜੇ ਮੈਂ ਗਈ ਹਾਂ, ਮਿਹਨਤ ਕੀਤੀ ਸੀ ਤੇ ਕੁਛ ਨਾ ਕੁਛ ਤੇ ਹਾਸਲ ਹੋਇਆ ਹੀ ਹੈ ਨਾ। ਅੱਜ ਨੂੰ ਸਾਡੇ ਘਰ ਆ ਗਏ, ਘਰ ਬਾਹਰ ਵੇਖਿਆ ਤੇ ਅਗਲਿਆਂ ਨੇ ਨਾ ਨਹੀਂ ਕਰਨੀ ਹੈਗੀ। ਨਾਲੇ ਇੱਥੇ ਕਿਹੜਾ ਕਿਸੇ ਚੀਜ਼ ਦਾ ਘਾਟਾ, ਹਰ ਇੱਕ ਤੇ ਚੀਜ਼ ਵਾ। ਨਾਲੇ ਮੈਂ ਇੰਨੀ ਚੰਗਾ ਹੋਇਆ ਕਹਿ ਆਈ ਹਾਂ ਵੀ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਸਾਨੂੰ ਤੇ ਧੀ ਧੀ ਚਾਹੀਦੀ ਹੈ, ਤੇ ਮੈਂ ਚੀਜ਼ਾਂ ਨੂੰ ਕੀ ਕਰਨਾ। ਕੁੜੀ ਚੰਗੀ ਮਿਲ ਜੇਗੀ, ਸਾਰਾ ਕੁਝ ਵਿੱਚ ਆ ਜਾਣਾ ਵਾ। ਤੇ ਇਦਾਂ ਕਰਨੀ, ਇਹਦੇ ਪਿਓ ਨਾਲ ਸਲਾਹ ਕਰ ਲੈਣੀ ਵੀ ਚਾਹ ਪਾਣੀ ਦਾ ਸਮਾਨ ਮੰਗਾ ਲਓ, ਜੇ ਆ ਜਾਣਗੇ ਤੇ ਘੜੀ ਲਾਗੇ ਬਹਿ ਜਾਂਗੀ, ਤੇ ਚੱਲ ਕਰ ਹੀ ਲਵਾਂ ਸਲਾਹ, ਕਿਸੇ ਪਾਸੇ ਨਿਕਲ ਹੀ ਨਾ ਜਾਣ। ਮੈਂ ਕਿਹਾ ਹਾਂ, ਫੋਨ ਚਲਾਉਣਾ ਬੰਦ ਕਰੋ ਤੇ ਮੇਰੀ ਇੱਕ ਮਿੰਟ ਗੱਲ ਜ਼ਰੂਰ ਸੁਣੋ।
ਹੂੰ।
ਮੈਂ ਕਿਹਾ ਮੈਂ ਲਾਇਆ ਸੀ ਉਹ ਕੁੜੀ ਜਿਹੜੀ ਉੱਥੇ ਮੈਨੂੰ ਮਿਲੀ, ਉਹਦੀ ਮਾਂ ਨੂੰ ਫੋਨ, ਤੇ ਉਹ ਕਹਿੰਦੀ ਵੀ ਅਸੀਂ ਇੱਕ ਦੋਵਾਂ ਦਿਨਾਂ ਚ ਆਵਾਂਗੇ, ਤੇ ਮੈਂ ਅੱਗੋਂ ਤੋਂ ਨਹੀਂ ਹੋ ਗਈ।
ਹੂੰ।
ਮੈਂ ਕਿਹਾ ਇੱਕ ਦੋਵਾਂ ਦਿਨਾਂ ਨੂੰ ਕਿਉਂ ਆਉਣਾ, ਮੈਂ ਕਿਹਾ ਸਾਡੇ ਤੇ ਕੰਪੈਨ ਆ ਜਾਣੀ ਹੈ ਤੇ ਸਾਡੀ ਕਣਕ ਵੱਢੀ ਗਈ ਤੇ ਨਾ ਮੰਡੀ ਚੱਲ ਜਾਣਾ, ਜੇ ਆਉਣਾ ਤੇ ਅੱਜ ਹੀ ਆ ਜਾਓ।
ਹੂੰ। ਅੱਛਾ।
ਤੇ ਕਹਿੰਦੀ ਸੀ ਕੋਈ ਗੱਲ ਨਹੀਂ, ਫਿਰ ਅਸੀਂ ਆ ਜਾਂਦੇ ਹਾਂ। ਤੇ ਉੱਦਾਂ ਗੱਲਾਂ ਬਾਤਾਂ ਤੋਂ ਮੈਨੂੰ ਖੁਸ਼ ਹੀ ਲੱਗਦੀ।
ਇਹਦਾ ਮਤਲਬ ਵੀ ਆ ਵੀ ਸਕਦੇ ਆ ਫਿਰ?
ਹਾਂ, ਆ ਸਕਦੇ ਆ, ਮੈਨੂੰ ਕੋਈ ਚੀਜ਼ ਚੂਜ਼ ਲਿਆ ਦਿਓ ਚਾਹ ਪਾਣੀ ਦੀ।
ਤੂੰ ਏਦਾਂ ਕਰ, ਚਲੋ ਉਹ ਤੇ ਮੈਂ ਲਿਆ ਦਾਂਗਾ ਤੈਨੂੰ। ਪਿੰਦਰ ਨੂੰ ਕਹੀਂ ਫਿਰ ਕਿਤੇ ਗਾਂਹ ਪਿਛਾਂਹ ਨਾ ਜਾਏ, ਅਜੇ ਘਰ ਹੀ ਰਹਿ।
ਨਹੀਂ, ਮੈਂ ਪਿੰਦਰ ਨੂੰ ਇਹ ਵੀ ਆਨੀ ਆ ਵੀ ਲੀੜਾ ਕੱਪੜਾ ਪੁੱਤ ਚੱਜ ਦਾ ਪਾ ਕੇ ਰੱਖੀ।
ਘਰ ਮਾੜੀ ਮੋਟੀ ਸਫਾਈ ਸਫੂਈ ਕਰ ਛੱਡ ਹੈਂ।
ਨਹੀਂ, ਮੈਂ ਸਫਾਈ ਤਾਂ ਉੱਦਾਂ ਕੀਤੀ, ਪਰ ਫੇਰ ਹੱਥ ਮਾਰ ਲੈਨੀ।
ਮਾੜਾ ਮੋਟਾ ਮਾਰ ਲਾ ਜਿੱਥੇ ਉਹਨਾਂ ਨੂੰ ਬਹਾਉਣਾ ਹੀ ਆ।
ਤੇ ਹੁਣ ਤੁਸੀਂ ਵੀ ਨਾ ਲੇਟ ਨਾ ਹੋਇਓ, ਤੇ ਜੇ ਕਿਤੇ ਚਾਹ ਪਾਣੀ ਦਾ ਸਮਾਨ ਲੈਣ ਜਾਓਗੇ ਤੇ ਕਿਸੇ ਨਾਲ ਗੱਲੀ ਨਾ ਪੈ ਜਿਓ।
ਉਹ ਨਹੀਂ ਪੈਂਦਾ ਬਾਬਾ ਗੱਲੀ, ਮੇਰੀ ਨਾ ਤੂੰ ਚਿੰਤਾ ਕਰ।
ਘਰ ਆ ਜਾਇਓ ਟਾਈਮ ਨਹੀਂ।
ਲੈ ਇੱਧਰ ਵਾ ਤੂੰ, ਇੱਧਰ ਆ ਮੇਰਾ ਪੁੱਤ, ਗੱਲ ਸੁਣ।
ਹਾਂਜੀ ਮੰਮੀ, ਦੱਸੋ।
ਮੈਂ ਵੀ ਉਹ ਜਿਹੜੀ ਰਿਸ਼ਤੇ ਦੀ ਗੱਲ ਚੱਲਣ ਡਈ ਸੀ ਨਾ, ਹੋ ਸਕਦਾ ਕੋਈ ਕੁੜੀ ਦਾ ਮਾਂ ਪਿਓ ਅੱਜ ਆ ਜੇ ਤੇ ਲੀੜਾ ਕੱਪੜਾ ਚੱਜ ਦਾ ਪਾ ਲਾ।
ਮੰਮੀ, ਚੰਗੇ ਭਲੇ, ਇਹਨਾਂ ਨੂੰ ਕੀ ਹੋਇਆ ਵਾ?
ਜਦੋਂ ਤੈਨੂੰ ਮੈਂ ਕਹਿਣ ਡਈ ਤੇ ਮੰਨ ਵੀ ਲਿਆ ਕਰ ਕਿਸੇ ਵੇਲੇ।
ਉਹ ਮੰਮੀ, ਜੇ ਅਗਲਿਆਂ ਪਸੰਦ ਕਰਨਾ ਹੋਇਆ ਨਾ, ਇਦਾਂ ਹੀ ਕਰ ਲੈਣਾ ਮੈਂ। ਚੱਜ ਦੇ ਲੀੜੇ ਕੱਪੜੇ ਪਾਇਆ ਕੋਈ ਬਹੁਤੀ ਗੱਲ ਨਹੀਂ ਹੈਗੀ।
ਤੇ ਹੁਣ ਕਿਸੇ ਪਾਸੇ ਨਿਕਲ ਨਾ ਜਾਵੀਂ।
ਤੇ ਨਾਲ ਐਡੀ ਛੇਤੀ ਮੰਮੀ?
ਜਿਹੜਾ ਕੰਮ ਹੋਏ ਨਾ ਮਨ ਨੂੰ ਲੱਗਾ, ਉਹ ਜਿੱਡੀ ਛੇਤੀ ਹੋ ਜੇ ਓਨਾ ਹੀ ਚੰਗਾ ਵਾ। ਤੇ ਤੂੰ ਹੁਣ ਕਿਸੇ ਮੁੰਡੇ ਨੂੰ ਦੱਸੀ ਦੁੱਸੀ ਵੀ ਨਾ, ਪਰਦੇ 'ਚ ਹੀ ਰਹਿਣ ਦੀ ਗੱਲ।
ਨਹੀਂ ਨਹੀਂ, ਮੈਂ ਤਾਂ ਨਹੀਂ ਕਿਸੇ ਨਾਲ ਗੱਲ ਕਰਦਾ। ਉਦਾਂ ਤੁਹਾਨੂੰ ਕਿੱਦਾਂ ਪਤਾ ਲੱਗਾ?
ਮੈਂ ਫੋਨ ਕੀਤਾ ਸੀ ਉਹਨਾਂ ਨੂੰ।
ਤੁਸੀਂ ਆਪ ਕੀਤਾ ਹੈ?
ਤੇ ਲੈ ਪੁੱਤ, ਆਪ 'ਚ ਤੇ ਉਹਨਾਂ ਦੇ ਵਿੱਚ ਕੀ ਫਰਕ ਹੈ? ਜੇ ਮੈਂ ਲਾ ਲਿਆ ਸਗੋਂ ਚੰਗਾ ਹੋਇਆ।
ਮੰਮੀ, ਉਹਨਾਂ ਆਖਣਾ ਫਿਰ ਇਹਦੇ ਦੇ ਮੁੰਡੇ ਨੂੰ ਰਿਸ਼ਤਾ ਹੀ ਨਹੀਂ ਹੁੰਦਾ ਜਿਹੜਾ ਆਪ ਲਾ ਲਾ ਪੁੱਛਣ ਡਏ ਨੇ।
ਲੈ ਹਾਂ ਵੇ, ਉਹ ਨਹੀਂ ਏਦਾਂ ਦੇ ਜੀ, ਮੈਂ ਗਈ ਹਾਂ, ਮੈਂ ਤੇ ਝੱਟ ਹਿਸਾਬ ਲਾ ਲਿਆ ਸੀ। ਉਹ ਹੱਸ ਮਖੌਜੇ ਜੀ ਨੇ।
ਅੱਛਾ, ਚਲੋ ਠੀਕ ਹੈ, ਤੇ ਕੋਈ ਨਹੀਂ, ਮੈਂ ਇੱਥੇ ਘਰੇ ਹੀ ਆ ਤੇ ਕੱਪੜੇ ਮੰਮੀ ਇਹੋ ਰਹਿਣ ਦੇਣੇ, ਮੈਂ ਮੈਂ ਨਹੀਂ ਜੇ ਬਦਲਣੇ।
ਆਹੋ, ਇਹੋ ਜਿਹੇ ਨੀ ਗੇ ਵਲਾਂ ਵਾਲੇ ਨੀ ਗੇ। ਚੱਲ ਬਾਬਾ ਰਹਿਣ ਦੇ, ਕੁਛ ਨੀ ਹਾਲ, ਆਪਣੀਆਂ ਹੀ ਮਰਜ਼ੀਆਂ ਕਰਦਾ। ਜਦੋਂ ਇਹਨੂੰ ਕਹੀਏ, ਇਹਨੇ ਤਾਂ ਕਦੀ ਨੀ ਕਿਹਾ ਹੈਗਾ।
ਉੱਠੋ ਇੱਕ ਮਿੰਟ, ਮੇਰੀ ਗੱਲ ਸੁਣਿਓ।
ਕੀ ਗੱਲ ਹੋ ਗਈ ਆ?
ਗੱਲ ਕਾਹਦੀ ਹੋਣੀ ਆ,
ਹੂੰ।
ਅੱਜ ਤੇ ਫੇਰ ਫੋਨ ਆ ਗਿਆ ਵਾ।
ਕਿਹਦਾ?
ਹਾਏ ਹਾਏ, ਜਿਹਨੂੰ ਸਾਡੀ ਕੁੜੀ ਬੜੀ ਪਸੰਦ ਆ ਗਈ ਆ। ਮੈਨੂੰ ਤੇ ਇਹ ਨੀ ਸਮਝ ਆਉਂਦੀ, ਪਤਾ ਨੀ ਕੀ ਵੇਖ ਲਿਆ ਉਹਨੇ ਜੱਸ ਵਿੱਚ, ਉਹ ਤੇ ਮਰੀ ਜਾਣ ਡੇ ਆ।
ਨਹੀਂ ਕਹਿੰਦੀ ਕਹਿੰਦੀ ਕੀ ਆ ਹੁਣ?
ਤੇ ਕਹਿਣਾ ਕੀ ਆ, ਸਾਡੇ ਛੇਤੀ ਸਾਡੇ ਘਰ ਆਓ, ਸਾਡੇ ਘਰ ਆਓ। ਮੈਂ ਇਹ ਨੀ ਦੱਸਿਆ ਸੀ ਪਤਾ ਪੁਤਾ ਸਾਰਾ ਕਰਾ ਲਿਆ ਉਹਦਾ। ਪਰ ਇੱਕ ਗੱਲ ਵਾ, ਹੈਗਾ ਸਭ ਕੁਝ ਵਧੀਆ ਵਾ, ਕੋਈ ਕਮੀ ਨੀ ਗੀ।
ਅੱਛਾ। ਹੂੰ। ਹੈਂ।
ਤੁਸੀਂ ਆਪੇ ਦੱਸਿਆ ਮੈਨੂੰ ਉਹਦੇ ਘਰ, ਤੇ ਪਤਾ ਨੀ ਕੀ ਚੰਗਾ ਲੱਗ ਗਿਆ ਉਹਨੂੰ, ਤੇ ਮੈਨੂੰ ਆਪ ਸਮਝ ਨੀ ਗਈ ਆਉਂਦੀ।
ਆਹੋ। ਉਹ ਚੱਲ ਜੇ ਚੰਗਾ ਵਾ ਨਾ ਕੰਮ ਤੇ ਜੇ ਕਹਿਣ ਡਿਆ ਤੇ ਫਿਰ ਵੇਖ ਲੈਂਦੇ ਹਿਸਾਬ ਕਿਤਾਬ ਲਾ ਕੇ ਹੈਂ।
ਹੂੰ। ਆਹ ਇਹਦੀ ਕਿਸਮਤ ਚੰਗੀ ਹੋ ਸਾਡੀ ਧੀ ਦੀ, ਤਾਂ ਹੀ ਇੰਨਾ ਖੜੇ ਪੈ ਗਏ ਆ, ਨਹੀਂ ਤੇ ਉਹਨਾਂ ਨੂੰ ਕਿਹੜਾ ਕੁੜੀਆਂ ਦਾ ਘਾਟਾ ਵਾ, ਇੰਨੀ ਪੈਲੀ ਹੋਵੇ ਮੁੰਡੇ ਦੀ ਤੇ ਵਾਧੂ ਰਿਸ਼ਤੇ।
ਉਹ ਤੇ ਤਾਂ ਹੀ ਆ। ਹੂੰ ਹੂੰ। ਓਏ ਉਹ ਤੇ ਗੱਲ ਆ ਵਿੱਚ ਉੱਥੇ ਜਾਵਾਂਗੇ ਤੇ ਫੇਰ ਹੀ ਪਤਾ ਲੱਗੂਗਾ।
ਚੱਲ ਏਦਾਂ ਕਰਦੇ ਆ, ਤੇ ਫਿਰ ਜਾ ਕੇ ਫੇਰਾ ਮਾਰੀ ਨਾ ਆਈਏ,
ਹੈਂ। ਚੱਲ ਪਾ ਲਈ
ਤੇ ਏਦਾਂ ਕਰੀਏ ਫਿਰ ਮੈਂ ਜੱਸ ਨੂੰ ਕਹਿੰਦੀ ਛੁੱਟੀ ਕਰ ਲਾ, ਅੱਜ ਘਰ ਰਹਿ।
ਹੈਂ। ਤੇ ਆਹੋ ਗਿਆ ਉੱਥੇ ਘੜੀ ਲੱਗ ਜਾਣੀ ਆ ਫਿਰ।
ਠੀਕ ਵਾ ਨਾ?
ਆਹੋ।
ਆਹ ਤੇ ਗਏ ਤੇ ਮੁੜ ਕੇ ਟਾਈਮ ਤੇ ਲੱਗ ਹੀ ਜਾਣਾ, ਵਾਧਾ ਘਾਟਾ ਹੋ ਜਾਣਾ।
ਮੈਨੂੰ ਇਹ ਆ ਵੀ ਹੁਣ ਸਭ ਕੁਝ ਚੰਗਾ ਵਾ ਤੇ ਹੱਥੋਂ ਕੰਮ ਖਿਸਕ ਗਿਆ ਨਾ ਤੇ ਮੁੜ ਕੇ ਔਖੇ ਹੋਈਦਾ ਵਾ, ਠੀਕ ਨੀ?
ਹਾਂ,
ਹੁਣ ਤੇ ਆਪ ਕਹਿਣ ਡੇ ਆ।
ਆਹ ਮੂੰਹੋਂ ਮੰਗ ਕੇ ਰਿਸ਼ਤਾ ਲੈਣ ਡੇ ਆ, ਤੇ ਲੋਕਾਂ ਦੇ ਮੂੰਹ ਬੜੇ ਅੱਡੇ ਓਦਾਂ।
ਆਹੋ। ਉਹ ਤੇ ਗੱਲ ਵਾ ਨਾ।
ਆਹੋ, ਦਾਜ ਵਾਸਤੇ। ਤੇ ਏਦਾਂ ਕਰੀਏ,
ਠੀਕ ਨੀ? ਨਾਲੇ ਉਹ ਕਹਿੰਦੇ ਲੈਣਾ ਦੇਣਾ ਵੀ ਕੱਖ ਨੀ ਗਾ।
ਉਹ ਤੇ ਆਂਦੇ ਸੀ ਬਸ ਦੋਵਾਂ ਕੱਪੜਿਆਂ 'ਚ ਕੁੜੀ ਲੈ ਜਾਂਦੇ ਆ, ਕੋਈ ਗੱਲ ਹੀ ਨੀ ਗੀ, ਸਾਨੂੰ ਨੀ ਕੁਛ ਵੀ ਚਾਹੀਦਾ।
ਆਹੋ।
ਤੇ ਏਦਾਂ ਕਰੋ ਤੇ ਫਿਰ ਹੋ ਜਾਓ ਫਿਰ ਤਿਆਰ, ਤੁਸੀਂ ਤੇ ਤਿਆਰ ਹੀ ਜੇ।
ਹੂੰ। ਉਹ ਮੈਂ ਤੇ ਪਜਾਮਾ ਕੁੜਤਾ ਪਾਇਆ ਵਾ।
ਆਹੋ ਚਲੋ ਠੀਕ ਆ, ਫਿਰ ਮੈਂ ਕੱਪੜੇ ਪਾਵਾਂ।
ਆਹੋ।
ਹੈਂ,
ਮੈਂ ਤਾਂ ਉਤਨਾ ਕੇ ਬੰਦੇ ਵੱਲ ਜਾਣਾ ਸੀ ਤੇ ਫਿਰ ਮੈਂ ਚੱਲ ਹੁਣ ਇੱਧਰੋਂ ਆਉਂਦੇ ਆ। ਹੈਂ, ਇਹ ਵੀ ਕੰਮ ਜ਼ਰੂਰੀ ਆ।
ਚੱਲ ਠੀਕ ਵਾ।
ਚੱਲ ਯਾਰ, ਕਿਤੇ ਮਹਾਰਾਜ ਸਾਡੀ ਗੁੱਡੀ ਦਾ ਕਿਤੇ ਵਧੀਆ ਕਰ ਦੇ ਤੇ ਚੱਲ ਹੈਂ ਵਾਰੇ ਨਿਆਰੇ ਹੋ ਜਾਣਗੇ।
ਜੱਸ
ਹਾਂਜੀ ਮੰਮੀ।
ਪੁੱਤ ਕੀ ਕਰਨ ਡਈ ਆ?
ਕੁਛ ਨਹੀਂ, ਆ ਜਿਹੜੀ ਯੂਨੀਫਾਰਮ ਜੀ ਕਿਸੇ ਨੇ ਦਿੱਤੀ ਸੀ ਸੀਨ ਨੂੰ, ਇਹ ਸੀਨ ਲਿਆਂਦੀ ਸੀਗੀ ਤੇ ਤਰਪਾਈ ਕਰਕੇ ਹਟੀ ਆ।
ਸੀਲੀ ਆ?
ਤੇ ਮੈਂ ਕਿਹਾ ਚੱਲ ਅੱਜ ਇੱਥੇ ਰੱਖ ਜਾਂਦੀ ਆ, ਦੂਸਰੀ ਲੈ ਕੇ ਜਾਂਦੀ ਆ ਅੱਜ।
ਅੱਛਾ ਅੱਛਾ, ਕਿੰਨੇ ਸੋਹਣੇ ਗਲੇ ਗਲੇ ਬਣਾਉਣ ਡੈ ਪਈ ਆ। ਹੈਂ, ਆਹੋ ਬਹੁਤ ਸੋਹਣੇ।
ਸੋਹਣੇ ਬਣ ਗਏ ਆ।
ਤੇ ਪੁੱਤ ਇੱਕ ਗੱਲ ਕਰਨੀ ਮੈਂ ਤੇਰੇ ਨਾਲ, ਅੱਜ ਮੇਰੇ ਪੁੱਤ ਨਾਲ ਛੁੱਟੀ ਕਰ ਲਾ, ਅੱਜ ਘਰੇ ਰਹਿ ਤੂੰ।
ਹਾਂਜੀ।
ਮੰਮੀ, ਮੈਨੂੰ ਕਿੰਨੇ ਕੁ ਦਿਨ ਹੋਏ ਆ ਜੇ ਕਿਤੇ ਜਾਂਦੀ ਨੂੰ, ਫੇਰ ਉਹਨੇ ਕਹਿਣਾ ਛੁੱਟੀ ਤੇ ਛੁੱਟੀ ਕਰਦੀ ਰਹਿੰਦੀ ਆ।
ਵੇਖ ਪੁੱਤ, ਮੇਰੀ ਗੱਲ ਸੁਣ, ਉਹ ਜਿਹੜੀ ਆਂਟੀ ਤੈਨੂੰ ਮਿਲਦੀ ਨਹੀਂ ਰਹੀ, ਉਹ ਹੁਣ ਜ਼ੋਰ ਪਾਈ ਜਾਣ ਡੇ ਵੀ ਸਾਡੇ ਘਰ ਆਓ, ਸਾਡੇ ਘਰ ਆਓ, ਤੇ ਮੇਰਾ ਤੇ ਇਰਾਦਾ ਪੁੱਤ ਅੱਜ ਜਾ ਕੇ ਉਹਨਾਂ ਦੇ ਘਰ ਬਾਹਰ ਵੇਖ ਹੀ ਆਈਏ।
ਹਾਂਜੀ। ਮੰਮੀ, ਤੁਸੀਂ ਐਵੇਂ ਕਰਨ ਡਏ ਆ, ਐਡੀ ਵੀ ਜਲਦੀ ਕੀ ਆ ਮੇਰਾ ਵਿਆਹ ਕਰਨ ਦੀ ਤੁਹਾਨੂੰ?
ਪੁੱਤ, ਚੰਗਾ ਰਿਸ਼ਤਾ ਕਰਮਾਂ ਨਾਲ ਮਿਲਦਾ ਹੁੰਦਾ ਵਾ, ਠੀਕ ਵਾ ਨਾ? ਤੇਰੀ ਕਿਸਮਤ ਚੰਗੀ ਆ ਜਿਹੜੇ ਆਪਣੇ ਮੂੰਹੋਂ ਰਿਸ਼ਤਾ ਮੰਗਣ ਡੇ। ਦਸ ਕਿੱਲੇ ਆਉਂਦੇ ਆ ਮੁੰਡੇ ਨੂੰ, ਠੀਕ ਆ ਨਾ? ਤੇ ਜਿਹਨੂੰ ਦਸ ਕਿੱਲੇ ਆਉਂਦੇ, ਰਿਸ਼ਤਿਆਂ ਦਾ ਘਾਟਾ ਨਹੀਂਗਾ, ਸਭ ਕਾਹੇ ਵਾਲੇ ਆ ਉਹ।
ਕੋਈ ਨਹੀਂ, ਵੇਖ ਲਓ ਫਿਰ ਜਿੱਦਾਂ ਤੁਹਾਨੂੰ ਠੀਕ ਲੱਗਦਾ।
ਆਹੋ, ਤੇ ਮੈਂ ਤੇਰੇ ਪਿਓ ਨਾਲ ਕੀਤੀ ਆ ਸਲਾਹ ਤੇ ਕਹਿਣ ਡੇ ਤੂੰ ਤਿਆਰ ਹੋ ਤੇ ਚੱਲੀਏ ਆਪਾਂ। ਤੇ ਏਦਾਂ ਕਰ, ਮੇਰੀ ਧੀ ਘਰੇ ਰਹਿ, ਤੇ ਤੂੰ ਘਰੇ ਮਸ਼ੀਨ ਤੇ ਲਿਆ ਕੇ ਦਿੱਤੀ ਆ ਹੁਣ, ਤੇ ਤੂੰ ਘਰੇ ਬਹਿ ਕੇ ਸੀ ਲਾ।
ਆਹੋ, ਚਲੋ ਕੋਈ ਗੱਲ ਨਹੀਂ, ਫਿਰ ਮੈਂ ਰਹਿ ਲੈਂਦੀ ਇੱਥੇ।
ਆਹੋ, ਕੰਮ ਤੇ ਸਾਂਭ ਹੀ ਲਿਆ ਹੁਣ ਸਵੇਰ ਦਾ।
ਕੰਮ ਤਾਂ ਹੋ ਗਿਆ ਵਾ ਸਾਰਾ, ਕੰਮ ਤਾਂ ਕੋਈ ਵੀ ਨਹੀਂ ਰਹਿੰਦਾ।
ਆਹੋ, ਤੇ ਆਪਾਂ ਫਿਰ ਜਾ ਕੇ ਆਉਨੇ ਆ, ਤੇ ਤੂੰ ਫਿਰ ਰਹਿ ਘਰ, ਫਿਰ ਧਿਆਨ ਤੇ ਰੱਖੀ, ਚੰਗਾ?
ਠੀਕ ਆ ਠੀਕ ਆ, ਕੋਈ ਨਹੀਂ, ਜਾਓ।
ਅੰਕਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ।
ਤੇ ਜੱਸ ਰਹੀ ਹੈ?
ਹਾਂ, ਅੰਦਰ ਹੀ ਆ ਪੁੱਤ ਬੈਠੀ।
ਠੀਕ ਆ।
ਹਾਂ।
ਪੁੱਤ, ਮੈਂ ਹੋ ਗਈ ਆ ਤਿਆਰ ਹੈ ਤੇ ਚੱਲੇ ਹੀ ਆਪਾਂ। ਆ ਕੀ ਫੜ ਕੇ ਬੈਠੀ? ਕੋਈ ਕੰਮ ਕਾਰ ਕਰ ਲਾ।
ਓਹੋ, ਮੈਂ ਤਾਂ ਇਹਨੂੰ ਸਾਫ਼ ਕਰਨ ਲੱਗੀ ਸੀ, ਦੇਖਦੀ ਮੈਂ ਕਿ ਘੱਟਾ ਬੜਾ ਪਿਆ ਤੇ ਚੱਲਣ ਨਹੀਂ ਡਿਆ ਗਾ।
ਚਾਰਜ ਲਾਉਣ ਵਾਲਾ ਵਾ, ਲਿਆ ਫੜਾ ਇੱਧਰ, ਚਾਰਜ ਲਾ ਦਿੰਨੀ ਜਾਂਦੀ ਜਾਂਦੀ ਮੈਂ। ਮੇਰੀ ਗੱਲ
ਚਾਰਜ ਲਾ ਕੇ ਦੇਖਿਆ ਸੀ ਮੈਂ, ਤਾਂ ਵੀ ਨਹੀਂ ਚੱਲਣ ਡਿਆ ਇਹ।
ਚੱਲ ਕੋਈ ਨਹੀਂ, ਚੱਲ ਜੂਗਾ। ਹੋਰ ਕਿਸੇ ਕੰਮ ਵੱਲ ਵੇਖ ਲਾ। ਤੇ ਮੇਰੀ ਗੱਲ ਸੁਣ ਪੁੱਤ, ਹੁਣ ਅਸੀਂ ਜਿਹੜੇ ਕੰਮ ਚੱਲੇ ਆ ਨਾ, ਕੋਈ ਵੀ ਘਰ ਚ ਆਵੇ, ਸਾਡੇ ਬਾਰੇ ਪੁੱਛੇ, ਇਹ ਨੀ ਦੱਸਣਾ ਕਿੱਥੇ ਗਏ ਆ, ਠੀਕ ਆ ਨਾ? ਥੋੜੀ ਬਹੁਤੀ ਗੱਲ ਲੁਕਾਉਣੀ ਵੀ ਸਿੱਖ ਲਾ, ਹਰ ਗੱਲ ਨਹੀਂ ਦੱਸ ਦਈਦੀ ਹੁੰਦੀ ਕਿਸੇ ਨੂੰ।
ਤੇ ਮੰਮੀ, ਇਹਦੇ ਵਿੱਚ ਕਿਹੜੀ ਗੱਲ ਵਾ? ਹੁਣ ਜਿੱਥੇ ਜਾਣਾ ਵਾ ਉੱਥੇ ਪਤਾ ਤਾਂ ਲੱਗਣਾ ਹੀ ਆ ਲੋਕਾਂ ਨੂੰ ਇੱਥੇ ਗਏ ਆ।
ਨਹੀਂ ਪੁੱਤ, ਇਹੋ ਜਿਹੀਆਂ ਗੱਲਾਂ ਜਿਹੜੀਆਂ ਉਹਨੂੰ ਦੱਸੀ ਦੀਆਂ ਹੁੰਦੀਆਂ, ਤੂੰ ਸ਼ਦੈਣ ਵਾ।
ਚਲੋ ਨਹੀਂ ਦੱਸਦੀ ਮੈਂ।
ਆਹੋ, ਇਹ ਸਾਡੀ ਬੜੀ ਵੱਡੀ ਗੱਲ ਵਾ, ਇਹ ਨੀ ਦੱਸਣੀ, ਇਹ ਪਰਦੇ ਅੰਦਰ ਰੱਖੀ ਦੀਆਂ ਗੱਲਾਂ ਕੁਛ।
ਚਲੋ ਕੋਈ ਨਹੀਂ, ਫਿਰ ਛੇਤੀ ਆ ਜਿਓ।
ਆਂਟੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਲੈ ਤੇਰੀ ਸਹੇਲੀ ਵੀ ਆ ਗਈ ਓ।
ਆ ਜਾ ਨਵ, ਕੀ ਹਾਲ ਆ?
ਵਧੀਆ ਵਧੀਆ, ਹੋਰ ਕੀ ਹਾਲ ਆ? ਬਣ ਮੇਰਾ ਤਾਂ ਬੜਾ ਵਧੀਆ, ਤੁਸੀਂ ਸੁਣਾਓ?
ਪਾਣੀ ਲਿਆਵਾਂ ਪੁੱਤ?
ਨਹੀਂ ਨਹੀਂ ਆਂਟੀ, ਪਾਣੀ ਦੀ ਨਹੀਂ ਲੋੜ ਹੈਗੀ।
ਇੱਥੇ ਉੱਪਰ ਹੋ ਜਾ।
ਚੱਲ ਹੋ ਜਾ ਤਾਂ ਹੋ ਜਾ।
ਹੋਰ ਸੁਣਾਓ?
ਹਾਂ, ਆਪਾਂ ਠੀਕ ਆ ਪੁੱਤ, ਅਸੀਂ ਸ਼ਹਿਰ ਤੱਕ ਚੱਲੇ ਜਰਾ ਕੁ।
ਪਾਣੀ
ਅੱਛਾ ਅੱਛਾ, ਕੋਈ ਨਹੀਂ,
ਤੇ
ਲੈ ਕੇ ਆਵਾਂ ਤੇਰੇ ਲਈ?
ਹੋਵੋ ਤੁਸੀਂ। ਨਹੀਂ, ਮੈਂ ਪਾਣੀ ਨਹੀਂ ਪੀਣਾ ਹੈਗਾ।
ਤੇ ਤੂੰ ਲਾਗੇ ਰਵੀਂ ਸਗੋਂ ਜੱਸ ਦੇ, ਚੰਗਾ?
ਕੋਈ ਨਹੀਂ ਕੋਈ ਨਹੀਂ, ਮੇਰੇ ਕੋਲ ਹੀ ਆ, ਜਾਓ ਤੁਸੀਂ ਹੋਵੋ।
ਆਹੋ, ਆ ਗਏ ਆਪਾਂ ਹੋ ਕੇ ਫਿਰ ਹੈ।
ਠੀਕ ਆ।
ਚੰਗਾ ਪੁੱਤ। ਦੱਸ ਪੁੱਤ, ਇੱਕ ਮਿੰਟ ਮੇਰੀ ਗੱਲ ਸੁਣੀ,
ਹਾਂਜੀ, ਆਈ ਮੈਂ, ਇੱਕ ਮਿੰਟ ਪੈ ਜਾ।
ਹਾਂ, ਕੋਈ ਨਹੀਂ।
ਹਾਂਜੀ, ਕੀ ਹੋਇਆ?
ਇੱਧਰ ਆ, ਮੇਰੀ ਗੱਲ ਸੁਣ। ਹੁਣ ਨਵ ਆਈ ਹੈ ਨਾ, ਹੁਣ ਨਵ ਨਾਲ ਗੱਲ ਨਾ ਕਰਦੀ ਕਿਤੇ।
ਹਾਂ ਮੰਮੀ, ਉਹ ਤਾਂ ਮੇਰੀ ਪੱਕੀ ਸਹੇਲੀ ਆ, ਉਹਨੇ ਕਿਹੜੇ ਨਾਲ ਕਰਨੀ ਆ ਗੱਲ?
ਭਾਵੇਂ ਪੱਕੀ ਸਹੇਲੀ ਤੇ ਭਾਵੇਂ ਕੱਚੀ ਸਹੇਲੀ, ਮੈਂ ਤੈਨੂੰ ਅੱਗੇ ਵੀ ਸਮਝਾਇਆ ਨਾ ਵੀ ਆਪਣੀਆਂ ਜਿਹੜੀਆਂ ਪਰਸਨਲ ਗੱਲਾਂ ਹੁੰਦੀਆਂ ਦੱਸੀ ਦੀਆਂ ਹੁੰਦੀਆਂ ਕਿਸੇ ਨੂੰ।
ਚਲੋ ਨਹੀਂ ਦੱਸਦੀ, ਜਦੋਂ ਤੁਸੀਂ ਕਹਿ ਤਾ ਵਾ ਨਹੀਂ ਦੱਸਦੀ, ਫਿਰ ਨਹੀਂ ਨਹੀਂ ਦੱਸਦੀ, ਕੋਈ ਨਹੀਂ, ਟੈਨਸ਼ਨ ਨਾ ਲਓ।
ਆਹੋ, ਕੁਛ ਗੱਲਾਂ ਹੁੰਦੀਆਂ ਪਰਦੇ 'ਚ ਰੱਖਣ ਵਾਲੀਆਂ, ਠੀਕ ਆ ਨਾ? ਆਹੋ, ਹੋਰ ਗੱਲਾਂ ਕਰ ਜਿਹੜੀਆਂ ਮਰਜ਼ੀ, ਇਹ ਗੱਲ ਨਾ ਦੱਸੀ।
ਨਹੀਂ ਦੱਸਦੀ।
ਆਹੋ, ਆਪਾਂ ਆ ਗਏ ਹੋ ਕੇ ਫਿਰ।
ਚਲੋ ਚਲੋ ਕੋਈ ਨਹੀਂ, ਜਾਓ ਤੁਸੀਂ, ਮੈਂ ਉਹਨਾਂ ਨੂੰ ਪਾਣੀ ਦੇ ਦਾਂ।
ਹਾਂ ਚੰਗਾ, ਦੇ ਲਾ ਦੇ ਲਾ।
ਆ ਲੈ ਲਓ ਪਾਣੀ।
ਤੇ ਜਸ, ਮੈਂ ਤੇਰੇ ਕੋਲ ਆਈ ਹਾਂ, ਸੂਟ ਸੀ ਗਿਆ?
ਨਹੀਂ, ਤੇਰਾ ਸੂਟ ਨਹੀਂ ਸੀ ਪਿਆ ਹੈਗਾ ਜੇ। ਉਹ ਮੈਨੂੰ ਕਿਸੇ ਨਿਆਣੇ ਨੇ ਵਰਦੀ ਜੀ ਦੇ ਦਿੱਤੀ ਸੀ ਸਕੂਲ ਦੀ ਆਪਣੀ, ਤੇ ਫਿਰ ਮੈਂ ਉਹ ਸੀਨ ਲੱਗ ਗਈ।
ਕਿਉਂ?
ਕੋਈ ਨਾ, ਦੋ ਤਿੰਨ ਦਿਨ ਲੱਗਣੇ ਆ, ਸੀ ਦੂੰਗੀ ਮੈਂ।
ਤੇ ਕੋਈ ਵੀ ਨਹੀਂ ਸੀਪਾ, ਮੰਮੀ ਵਾਲਾ ਵੀ ਨਹੀਂ?
ਨਹੀਂ, ਹਜੇ ਕੋਈ ਵੀ ਨਹੀਂ ਸੀਪਿਆ ਗਾ। ਬਸ ਤੂੰ ਕੋਈ ਨਹੀਂ, ਪਰਸੋਂ ਨੂੰ ਲੈ ਜੀ, ਭਾਵੇਂ ਦੋਵੇਂ ਲੈ ਜੀ।
ਚਲ ਕੋਈ ਗੱਲ ਨਹੀਂ, ਮੈਂ ਤੇ ਵੈਸੇ ਪੁੱਛਣ ਆਈ ਹਾਂ।
ਕੱਟੇ ਹੈਗੇ ਆ, ਬਸ ਸੀਤੇ ਨਹੀਂ ਆ ਅਜੇ।
ਠੀਕ ਹੈ, ਠੀਕ ਆ।
ਹਾਂ, ਹੋਰ ਠੀਕ ਆ ਆਂਟੀ?
ਹਾਂ, ਠੀਕ ਨੇ ਹੁਣ ਤੇ।
ਚੱਲ ਵਧੀਆ ਵਾ।
ਘਰ ਤੇ ਆ ਆ।
ਆਹ ਘਰ ਵਾ?
ਆਹੋ।
ਅੱਛਾ, ਘਰ ਤੇ ਬੜਾ ਸੋਹਣਾ ਵਾ ਹੈ।
ਆਹੋ, ਤੇ ਉੱਥੇ ਜਾ ਕੇ ਨਾ ਇਹ ਨਾ ਕਹੀ ਵੀ ਸਾਨੂੰ ਘਰ ਘਰ ਦਾ ਕਿਤੇ ਪਤਾ ਹੈ, ਆਖੀ ਕਿ ਰਾਜ ਪੁੱਛ ਕੇ ਆਏ ਆਂ।
ਨਹੀਂ, ਮੈਂ ਕਾਹਨੂੰ ਕਹਿਣਾ ਵਾ? ਮੈਂ ਤੇ ਇਹੋ ਗੱਲ ਕਹਿਣੀ ਆ ਵੀ ਅਸੀਂ ਕਿਸੇ ਨੂੰ ਪੁੱਛਿਆ ਸੀ ਤੁਹਾਡਾ ਨਾਂ ਲੈ ਕੇ ਤੇ ਉਹਨਾਂ ਸਾਨੂੰ ਦੱਸਿਆ ਵਾ ਤੇ ਅਸੀਂ ਫੇਰ ਆਏ ਆ।
ਆਹੋ ਆਹੋ, ਮੈਂ ਤੁਹਾਨੂੰ ਤਾਂ ਦੱਸਾਂ, ਮੈਂ ਤੇਰੇ ਮੂੰਹ ਵਿੱਚ ਗੱਲ ਇਹਨਾਂ ਨਾ ਨਿਕਲ ਜੇ।
ਉਹਦਾ ਸਾਡੀ ਧੀ ਦੀ ਕਿਸਮਤ ਚੰਗੀ ਆ, ਇਹਦਾ ਕਿੰਨਾ ਸੋਹਣਾ ਘਰ ਵਾ।
ਉਹ ਚੱਲ ਯਾਰ, ਜੇ ਤੇ ਸੰਯੋਗ ਹੋਏ ਤੇ ਚੱਲ ਬਣ ਜੂ ਕੰਮ ਹੈ।
ਚਲੋ ਫਿਰ, ਕਿੱਦਾਂ ਖੜਕਾਵਾਂ?
ਚੱਲ।
ਓਪਰਾ ਜਿਹਾ ਥਾਂ ਵਾ ਤੇ ਫਿਰ ਏਦਾਂ ਮੈਨੂੰ ਹੋਰ ਤਰ੍ਹਾਂ ਹੁੰਦਾ।
ਉਹ ਤੇਰਾ ਦਿਮਾਗ ਸਹੀ ਆ, ਆਹ ਵੀ ਬੈਲ ਲੱਗੀ, ਬੈਲ ਖੜਕਾ ਦੇ, ਆਪੇ ਉਹਦਾ ਖੁੱਲ ਦੇਣਾ ਬੂਹਾ।
ਅੱਛਾ,
ਚੱਲ ਮੈਂ ਮਸਾ ਠਾਂ ਹੋ ਜਾਂਦਾ ਵਾਂ।
ਬੈਲ ਤੇ ਗਈ ਆ।
ਆਹੋ, ਕੋਈ ਨੀ।
ਆ ਵੇਖਿਓ ਬਾਹਰ ਕੋਈ ਆਇਆ ਜੇ।
ਆ ਗਏ ਆ ਗਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਕੀ ਹਾਲ ਜੀ?
ਬਸ ਠੀਕ ਜੀ, ਆ ਜਾਓ। ਪ੍ਰਾਹੁਣੇ ਆਏ ਆ।
ਲੈ ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਭੈਣ ਜੀ,
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਤੁਸੀਂ ਸਤਿ ਸ਼੍ਰੀ ਅਕਾਲ। ਬੜੀ ਲੇਟ ਹੋ ਗਏ ਤੁਸੀਂ।
ਨਾ ਚਲੋ।
ਬਸ ਆਹ ਘਰ ਦੇ ਕੰਮ ਕਾਰ ਹੀ ਉਹ ਸਾਂਭਦੇ ਰਹੇ।
ਬੈਠੋ ਤੁਸੀਂ।
ਹਾਂਜੀ,
ਹੋਰ ਸੁਣਾਓ ਭਾਜੀ, ਠੀਕ ਠਾਕ ਸਭ?
ਹਾਂਜੀ ਹਾਂਜੀ, ਕਿਰਪਾ ਮਾਲਕ ਦੀ।
ਚਲੋ ਕਿਰਪਾ ਚਾਹੀਦੀ ਹੈ।
ਹਾਂਜੀ। ਹੋਰ?
ਮੈਨੂੰ ਦੱਸਿਆ ਸੀ ਇਹਨਾਂ ਨੇ ਅੱਜ, ਕਹਿੰਦੇ ਵੀ ਹੋ ਸਕਦਾ ਵੀ ਅੱਜ ਆਉਣ, ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਉਹਨਾਂ ਦਾ ਘਰ ਹੈ, ਜਦੋਂ ਮਰਜ਼ੀ ਆਉਣ।
ਅੱਛਾ ਅੱਛਾ ਅੱਛਾ। ਹਾਂਜੀ ਹਾਂਜੀ। ਉਹ ਇੱਕ ਦੋ ਕੰਮ ਜੇ ਫਿਰ ਮੈਂ ਚੱਲ ਕਰਕੇ ਫਿਰ ਹੀ ਜਾਂਦੇ ਹਾਂ।
ਹਾਂਜੀ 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 ਹਾਂਜੀ।
ਹਾਂਜੀ, ਉਹ ਵੀ ਜ਼ਰੂਰੀ ਸੀ।
ਚੱਲ ਹੁਣ ਆ ਗਏ ਨੇ, ਹੁਣ ਹੋ ਸਕਦਾ ਕੰਮ ਬਣ ਹੀ ਜਾਵੇ। ਚੱਲ ਅੱਛਾ ਬਾਬਾ, ਆਏ ਨੇ ਨਾ ਤੇ ਇਹਨਾਂ ਦੇ ਮਨ ਮਿਹਰ ਪੈ ਜੇ, ਸਾਡਾ ਘਰ ਬਾਹਰ ਵੀ ਪਸੰਦ ਆ ਜੇ। ਤੇ ਪੈਲੀ ਬੰਨਾ ਤਾਂ ਅੱਗੇ ਦੱਸਿਆ ਵਾ, ਜਾਨੀ ਆ ਤੇ ਨਾਲੇ ਗੱਲਾਂ ਬਾਤਾਂ ਕਰਨੀ ਆ।
ਹਲੋ ਭਾਈ, ਫੜੋ ਫੜੋ।
ਕੋਈ ਗੱਲ ਨਹੀਂ, ਕੋਈ ਨੀ। ਪੀਓ ਪੀਓ ਤੁਸੀਂ, ਲਓ ਤੁਸੀਂ।
ਤੁਸੀਂ ਵੀ ਲੈ ਆਉਣਾ ਸੀ ਭੈਣ ਜੀ।
ਕੋਈ ਨਹੀਂ, ਮੈਂ ਲੈ ਆਉਂਦੀ, ਤੁਸੀਂ ਪੀਓ।
ਹੋਰ ਸੁਣਾਓ, ਠੀਕ ਠਾਕ ਜੀ ਸਿਹਤਾਂ?
ਹਾਂਜੀ ਹਾਂਜੀ, ਵਧੀਆ ਵਧੀਆ। ਬੇਟੀ ਠੀਕ ਠਾਕ ਜੀ?
ਹਾਂਜੀ ਠੀਕ ਆ।
ਠੀਕ, ਚਲੋ ਵਧੀਆ।
ਅੱਜ ਸਗੋਂ ਛੁੱਟੀ ਕਰਾਈ ਉਹਦੀ ਮੈਂ।
ਘਰ ਲੱਭਣ 'ਚ ਕੋਈ ਮੁਸ਼ਕਲ ਤਾਂ ਨਹੀਂ ਆਈ?
ਨਹੀਂ ਨਹੀਂ, ਆਪਾਂ ਪੁੱਛ ਲਿਆ ਸੀ ਬਾਹਰੋਂ ਕਿਸੇ ਨੂੰ, ਤੁਹਾਡਾ ਨਾਂ ਲਿਆ ਸੀ ਭਾਜੀ ਹੁਣਾਂ ਦਾ ਤੇ ਫਿਰ ਉਹਨਾਂ ਦੱਸਤਾ ਸੀ ਸਾਨੂੰ।
ਅੱਛਾ ਅੱਛਾ, ਚਲੋ ਵਧੀਆ ਕੀਤਾ। ਮੈਂ ਤਾਂ ਕਹਿ ਰਹੀ ਨਾ ਪਤਾ ਲੱਗੂਗਾ ਤੇ ਤੁਸੀਂ ਫੋਨ ਕਰ ਦਿਓ ਤੇ ਆਪੇ ਇਹ ਬਾਹਰ ਚੱਲ ਜਾਣਗੇ।
ਹਾਂਜੀ ਹਾਂਜੀ, ਨਹੀਂ ਨਹੀਂ, ਸਾਨੂੰ ਪਤਾ ਲੱਗ ਗਿਆ। ਹਾਂਜੀ, ਨਹੀਂ ਦੱਸਤਾ ਸੀ ਸਾਨੂੰ ਝੱਟ ਹੀ ਕਿਸੇ ਨੇ ਤੇ ਫਿਰ ਅਸੀਂ ਆ ਗਏ।
ਉਹ ਉੱਥੇ ਬਜ਼ੁਰਗ ਖਲੋਤੇ ਸੀ ਬਾਹਰ। ਹਾਂਜੀ ਹਾਂਜੀ।
ਅੱਛਾ ਅੱਛਾ।
ਚਲੋ ਜਾਓ ਫਿਰ ਚਾਹ ਪਾਣੀ ਬਣਾਓ।
ਨਹੀਂ ਭਾਜੀ, ਚਾਹ ਚੂਹ ਬਾਅਦ ਚ ਹੀ ਪੀਂਦੇ ਆ, ਤੇ ਚਲੋ ਜਿਹੜੀ ਗੱਲ ਕਰਨ ਵਾਲੀ ਪਹਿਲਾਂ ਉਹ ਕਰ ਲੈਂਦੇ ਆ। ਹੈਂ।
ਭੈਣ ਜੀ ਫੋਨ ਕਰਨ ਡਏ ਸੀ ਤੁਸੀਂ ਤੇ ਦੱਸੋ ਹੁਣ ਕੀ ਫੈਸਲਾ ਹੈ ਤੁਹਾਡਾ ਗਾੜੀ?
ਫੈਸਲਾ ਇਹ ਜੀ ਵੀ ਜੋ ਵੀ ਕੁਛ ਤੁਹਾਨੂੰ ਦੱਸਿਆ ਨਾ, ਉਹਦੇ ਵਿੱਚ ਮਾਸਾ ਝੂਠ ਨਹੀਂ।
ਹਾਂਜੀ
ਜਿਹਨੂੰ ਮਰਜ਼ੀ ਤੁਸੀਂ ਰਾਹ 'ਚ ਜਾਂਦਿਆਂ ਪੁੱਛ ਸਕਦੇ। ਬਾਕੀ ਤੁਹਾਨੂੰ ਸਾਰਾ ਕੁਝ ਡੈਡੀ ਇਹਨਾਂ ਦੇ ਦੱਸ ਦਿੰਦੇ ਨੇ, ਪਿੰਦਰ ਦੇ। ਆ ਨਾਲ ਜਿਹੜੀ ਬੰਬੀ ਆ ਸੜਕ ਦੇ ਉੱਤੇ, ਇਹ ਵੀ ਸਾਡੀ ਆਪਣੀ ਜੇ, ਤੇ ਨਾਲ ਘਰ ਦੇ ਨਾਲ ਨਾਲ ਪੈਲੀ ਆ, ਉਹ ਤਾਂ ਸਾਰਿਆਂ ਨੂੰ ਲੱਭਣ ਡਈ ਆ।
ਠੀਕ ਹੈ ਭੈਣ ਜੀ। ਹਾਂਜੀ ਹਾਂਜੀ।
ਬਾਕੀ ਤੁਸੀਂ ਆਪ ਇੱਕ ਵਾਰੀ ਜਿੱਥੇ ਮਰਜ਼ੀ ਪਤਾ ਕਰੋ, ਤੁਸੀਂ ਧੀ ਵਾਲੇ ਜੀ।
ਕੋਈ ਗੱਲ ਨਹੀਂ ਭੈਣ ਜੀ, ਤੁਹਾਡੇ ਤੇ ਵੀ ਯਕੀਨ ਹੀ ਆ ਸਾਨੂੰ।
ਭਾਜੀ ਵੇਖੋ, ਗੱਲ ਵਾ ਇਦਾਂ ਵੀ ਹੁਣ ਆਪਣੇ ਵਿੱਚ ਚਲੋ ਇਹ ਕੁਦਰਤੀ ਕੋਈ ਗੱਲ ਹੋ ਗਈ ਆ ਵੀ ਆਪਣੇ ਦੇ ਵਿਚੋਲਾ ਤਾਂ ਹੈ ਕੋਈ ਨਹੀਂ, ਤੇ ਤੁਸੀਂ ਵੀ ਧੀ ਵਾਲੇ ਹੋ, ਤੁਹਾਡੀ ਤਸੱਲੀ ਹੋਣੀ ਚਾਹੀਦੀ ਆ।
ਹਾਂਜੀ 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 ਹਾਂਜੀ।
ਤੇ ਉੱਦਾਂ ਸਾਡੇ ਕੋਲ ਦਸ ਕੁ ਕਿੱਲੇ ਜ਼ਮੀਨ ਆ, ਤੇ ਬੇਟਾ ਸਾਡਾ ਜਿਹੜਾ ਵਾ ਉਹ ਉਹਦਾ ਨੌਕਰੀ ਦਾ ਪੂਰਾ ਚਾਰਾ ਕਰਨ ਡਿਆ ਆਪਣਾ, ਤੇ ਅਜੇ ਤੇ ਚਲੋ ਨਹੀਂ ਨੌਕਰੀ ਮਿਲੀ, ਆਉਣ ਵਾਲੇ ਟਾਈਮ 'ਚ ਮਿਲ ਵੀ ਸਕਦੀ, ਨਹੀਂ ਵੀ ਮਿਲ ਸਕਦੀ, ਉਹਦੇ ਬਾਰੇ ਅਸੀਂ ਕੁਝ ਕਹਿ ਨਹੀਂ ਸਕਦੇ, ਠੀਕ ਆ ਕਿ ਨਹੀਂ?
ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਕੀ ਸਾਡੇ ਘਰ 'ਚ ਕਿਸੇ ਕਿਸਮ ਦਾ ਕੋਈ ਨਸ਼ਾ ਨਹੀਂ, ਗੱਲ ਨਹੀਂ, ਬਾਤ ਨਹੀਂ। ਇਹ ਨਹੀਂ ਵੀ ਕੱਲ੍ਹ ਨੂੰ ਸਾਡਾ ਰਿਸ਼ਤਾ ਜੁੜ ਜੇ ਤੇ ਅਸੀਂ ਤੁਹਾਡੇ ਘਰ ਜਾ ਕੇ ਤੇ ਸ਼ਰਾਬਾਂ ਮੰਗੀਏ ਜਾਂ ਕੋਈ ਹੋਰ ਨਸ਼ਾ, ਇਹੋ ਜਿਹੀ ਕੋਈ ਗੱਲਬਾਤ ਨਹੀਂ, ਕੋਈ ਤੰਗੀ ਨਹੀਂ ਆਉਂਦੀ।
ਠੀਕ ਹੈ ਜੀ।
ਤੇ ਵੇਖੋ ਤੁਹਾਡੀ ਵੀ ਧੀ ਆ ਤੇ ਤਿੰਨਾਂ ਪੀੜ੍ਹੀਆਂ ਦਾ ਇਹ ਰਿਸ਼ਤਾ ਹੁੰਦਾ ਵਾ, ਤੇ ਤੁਸੀਂ ਆਪਣੀ ਪੂਰੀ ਤਸੱਲੀ ਕਰ ਲਿਓ, ਜਿਹਨੂੰ ਮਰਜ਼ੀ ਲਾਗੋ ਜਾਗੋ ਪੁੱਛੋ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਨਹੀਂ ਭਾਜੀ, ਕੋਈ ਇਹੋ ਜਿਹੀ ਕੋਈ ਗੱਲ ਨਹੀਂ ਜੀ, ਤੁਹਾਡੀ ਗੱਲ 'ਤੇ ਯਕੀਨ ਹੀ ਆ।
ਤੇ ਘਰ ਬਾਰ ਤੁਹਾਡੇ ਸਾਹਮਣੇ ਆ, ਮਾੜਾ ਚੰਗਾ ਜੋ ਵੀ ਆ, ਠੀਕ ਆ ਕਿ ਨਹੀਂ?
ਹਾਂਜੀ, ਨਹੀਂ ਕੋਈ ਗੱਲ ਨਹੀਂ।
ਤੇ ਨਾ ਕਿਸੇ ਦਾ ਲੈਣਾ ਵਾ ਨਾ ਦੇਣਾ ਵਾ, ਤੇ ਆਪਣੀ ਕਮਾਉਂਦੇ ਆਪਣੀ ਖਾਂਦੇ ਆ, ਨਾ ਕਿਸੇ ਨਾਲ ਵੈਰ ਵਾ ਤੇ ਨਾ ਕੋਈ ਗੱਲ ਨਾ ਬਾਤ ਵਾ।
ਹਾਂਜੀ ਹਾਂਜੀ।
ਤੇ ਸਤਿ ਸ੍ਰੀ ਅਕਾਲ ਸਾਡੀ ਸਾਰਿਆਂ ਨਾਲ ਹੈਗੀ।
ਜੀਵਨ ਠੀਕ ਹੀ ਆ, ਹੈਂ, ਹੋਰ ਕੀ ਲੱਭਣਾ ਵਾ? ਸਭ ਕੁਝ ਹੈਗਾ ਇੱਥੇ।
ਤੁਸੀਂ ਵੀ ਦੱਸ ਦਿਓ ਨਾ ਵੀ ਅਸੀਂ ਤੇ ਗਰੀਬ ਹਾਂ, ਸਾਡੇ ਕੋਲ ਧੀ ਧੀ ਆ, ਹੋਰ ਸਾਡੇ ਕੋਲ ਕੁਛ ਨਹੀਂ ਜੇ ਹੈਗਾ।
ਵੇਖੋ ਭੈਣ ਜੀ, ਤੁਸੀਂ ਇਹੋ ਜਿਹੀ ਗੱਲ ਨਾ ਕਰੋ। ਜਿਹੜੇ ਧੀ ਵਾਲੇ ਹੁੰਦੇ ਆ ਨਾ, ਉਹ ਗਰੀਬ ਨਹੀਂ ਹੁੰਦੇ, ਉਹ ਸਗੋਂ ਅਮੀਰ ਹੁੰਦੇ ਆ। ਇਹ ਤੇ ਸਾਡੇ ਲੋਕਾਂ ਨੂੰ ਨਾ ਕੋਈ ਸਮਝਣ 'ਚ ਫਰਕ ਵਾ। ਵੇਖੋ ਧੀ ਵਾਲੇ ਤੇ ਏਡਾ ਵੱਡਾ ਦਾਨ ਕਰਦੇ ਆ ਹਨਾ, ਤੇ ਅਗਲੇ ਦੀ ਅੰਸ ਬੰਸ ਚੱਲਦੀ ਆ, ਉਹਦਾ ਪਰਿਵਾਰ ਚੱਲਦਾ ਵਾ, ਤੇ ਉਹਨਾਂ ਨੇ ਜਾ ਕੇ ਘਰ-ਬਾਰ ਸਾਂਭਣਾ, ਸਾਰਾ ਕੁਝ ਕਰਨਾ ਹੁੰਦਾ ਵਾ।
ਹਾਂਜੀ।
ਧੀ ਵਾਲੇ ਦਾ ਤਾਂ ਹਮੇਸ਼ਾ ਹੱਥ ਉੱਤੇ ਹੁੰਦਾ ਵਾ, ਪਰ ਸਾਡੇ ਲੋਕਾਂ ਦੀ ਸੋਚ ਹੀ ਇਦਾਂ ਦੀ ਆ। ਤੇ ਬਾਕੀ ਰਹਿ ਗਈ ਅਮੀਰੀ ਗਰੀਬੀ ਦੀ ਗੱਲ, ਨਾ ਇੱਥੇ ਕੋਈ ਅਮੀਰ ਆ ਨਾ ਗਰੀਬ ਆ। ਜਿਹੜਾ ਬੰਦਾ ਕਿਸੇ ਨੂੰ ਦਿਲ ਨਾਲ ਪਿਆਰ ਕਰਦਾ ਵਾ, ਕਿਸੇ ਨੂੰ ਚੰਗੀ ਤਰ੍ਹਾਂ ਮਿਲਦਾ ਗਿਲਦਾ ਸਮਝਦਾ ਵਾ, ਉਹ ਅਮੀਰ ਹੀ ਅਮੀਰ ਆ। ਤੇ ਜਿਹਦੇ ਅੰਦਰੋਂ ਭੁੱਖ ਹੀ ਨਹੀਂ ਜਾਂਦੀ, ਉਹ ਫਿਰ ਕਾਹਦਾ ਅਮੀਰ ਆ? ਤੇ ਸਾਡੀ ਕੋਈ ਮੰਗ ਨਹੀਂ ਕਿ ਸਾਨੂੰ ਤੇ ਕੁੜੀ ਚਾਹੀਦੀ ਚੰਗੀ, ਜਿਹੜੀ ਘਰ-ਬਾਰ ਸਾਂਭੇ, ਸਾਡੀ ਇੱਜ਼ਤ ਕਰੇ, ਸਾਡੇ ਭੈਣ ਭਰਾਵਾਂ ਨੂੰ ਕਵਾਵੇ ਬੁਲਾਵੇ ਹਨਾ।
ਗੱਲ ਭਾਜੀ ਇਹ ਹੈ ਨਾ ਵੀ ਅੱਜ ਕੱਲ੍ਹ ਅੱਜ ਕੱਲ੍ਹ ਲੋਕਾਂ ਦੀਆਂ ਡਿਮਾਂਡਾਂ ਹੀ ਬੜੀਆਂ ਨਾ, ਤੇ ਅਸੀਂ ਤਾਂ ਤੁਹਾਡੇ ਨਾਲ ਪਹਿਲੋਂ ਗੱਲ ਕੀਤੀ ਆ।
ਵੇਖੋ ਭਾਜੀ, ਸਾਡੀ ਕੋਈ ਡਿਮਾਂਡ ਨਹੀਂ ਗੀ।
ਅਸੀਂ ਜਿੰਨੀਆਂ ਕੁ ਚੀਜ਼ਾਂ ਵਰਤਣੀਆਂ, ਉੱਪਰ ਵਾਲੇ ਨੇ ਸਾਨੂੰ ਮਾੜੀਆਂ ਚੰਗੀਆਂ ਆਪਣੇ ਘਰ ਦਿੱਤੀਆਂ।
ਠੀਕ ਹੈ ਜੀ।
ਬਾਕੀ ਏਡੇ ਰਾਜੇ ਅਸੀਂ ਹੈ ਨਹੀਂ ਵੀ ਸਾਨੂੰ ਬਹੁਤ ਵੱਡੀਆਂ ਚੀਜ਼ਾਂ ਦੀ ਲੋੜ ਵਾ, ਆਪਣਾ ਟਾਈਮ ਪਾਸ ਕਰਨ ਡਏ ਆ। ਦੂਜੀ ਗੱਲ ਇਹ ਆ ਕਿ ਜਿਹੜਾ ਦਾਜ ਦੇਣਾ ਇੱਕੋ ਚੀਜ਼ ਦਾ ਦਿਓ ਵੀ ਧੀ ਨੂੰ ਅਕਲ ਦੇ ਕੇ ਘੱਲਿਓ ਤੇ ਸਾਡੀ ਇੱਜ਼ਤ ਕਰੇ ਤੇ ਸਾਡੀ ਧੀ ਬਣ ਕੇ ਰਹੇ। ਬਾਕੀ ਤੁਸੀਂ ਕਿਸੇ ਗੱਲ ਦੀ ਚਿੰਤਾ ਨਹੀਂ ਕਰਨੀ,
ਨਹੀਂ ਭਾਜੀ, ਇਹ ਗੱਲ ਦਾ ਲਾਮਾ ਸਾਰੀ ਜ਼ਿੰਦਗੀ ਨਹੀਂ ਆਊਗਾ।
ਠੀਕ ਹੈ ਨਾ?
ਹਾਂਜੀ।
ਤੇ ਫਿਰ ਕੋਈ ਗੱਲ ਨਹੀਂ ਹੈਗੀ, ਸਾਡੀ ਕੋਈ ਡਿਮਾਂਡ ਨਹੀਂ। ਤੇ ਤੁਸੀਂ ਆਪਣਾ ਵੇਖ ਜਾਂਚ ਲਓ, ਤੁਸੀਂ ਘਰ ਜਾ ਕੇ ਆਪਣੀ ਪੱਕੀ ਸਲਾਹ ਕਰ ਲਿਓ।
ਠੀਕ। ਠੀਕ ਹੈ ਜੀ।
ਮੈਂ ਕੀ ਆਖਿਆ?
ਹੂੰ।
ਬਾਹਰ ਆ ਕੇ ਮੇਰੀ ਗੱਲ ਸੁਣਿਓ ਇੱਕ ਮਿੰਟ।
ਚਲੋ। ਘਰ ਬਾਰ ਫਿਰ ਬੜਾ ਵਧੀਆ ਬਣਿਆ।
ਘਰ ਵਿੱਚ ਤੇ ਕੋਈ ਕਮੀ ਨੀ ਗੀ, ਸਾਰਾ ਕੁਝ ਬੜਾ ਵਧੀਆ ਵਾ, ਸਾਡੀ ਧੀ ਦੇ ਕਰਮ ਚੰਗੇ ਆ।
ਆਹੋ। ਹਾਂ ਹਾਂ ਹਾਂ।
ਇਦਾਂ ਕਰੀਏ, ਫਿਰ ਸਲਾਹ ਸਲੂਹ ਹੁਣ ਘਰ ਜਾ ਕੇ ਕਾਹਦੀ ਕਰਨੀ ਆ, ਇੱਥੇ ਹੀ ਕੰਮ ਨਿਬੇੜ ਕੇ ਜਾਈਏ।
ਹੂੰ। ਆਹੋ। ਉਹ ਤੇ ਗੱਲ ਵਾ।
ਆਹੋ, ਤੇ ਕਹੋ ਭਾਜੀ ਉਹਨਾਂ ਨੂੰ ਕਿ ਸੱਦੋ ਆਪਣਾ ਮੁੰਡਾ।
ਹੂੰ।
ਹੈਂ?
ਝਾਤੀ ਝਾਤੀ ਮਾਰ ਲਈਏ।
ਆਹੋ, ਤੇ ਮਾਰੀਏ ਝਾਤੀ ਤੇ ਨਿਬੇੜੀਏ ਕੰਮ, ਹੋਰ ਲੰਮਾ ਕੰਮ ਕੋ ਕਰਨਾ।
ਚਲੋ ਠੀਕ ਆ ਫਿਰ।
ਠੀਕ ਆ ਨਾ?